ਮੀਂਹ ਪੈ ਗਿਆ,
ਪੈ ਗਿਆ, ਫੇਰ ਇਹ ਸਾਰੇ ਡੁੱਬ ਜਾਣੇ ਆ।
ਫੇਰ ਨਹੀਂ ਬਾਈਦੇ।
ਇੱਥੋਂ ਤੱਕ ਪਾਣੀ ਆ ਗਿਆ ਵਾ ਤੇ ਗਾੜੀ ਆਪੇ ਤੁਸੀਂ ਹਿਸਾਬ ਲਾ ਲਓ।
ਆਓ ਅੱਗੇ ਵੇਖੋ ਪਰਲੇ ਬੰਨੇ ਬੱਦਲ ਜਿਹੜਾ ਅਜੇ ਵੀ ਠਾਠਾ ਮਾਰਨ ਦਿਆ ਵਾ।
ਵੇਖੋ ਪਾਣੀ ਕਿੰਨਾ, ਉੱਤੇ ਬੱਦਲ ਚੈੱਕ ਕਰੋ ਤੁਸੀਂ ਕਿੰਨਾ ਜੇ,
ਤੁਸੀਂ ਸੋਚੋ ਕਿ ਇੱਥੇ ਦੋ ਦਿਨ ਮੀਂਹ ਪਿਆ ਵਾ ਤੇ ਜਿੱਥੇ ਗੇਟ ਖੁੱਲੇ ਆ ਡੈਮਾਂ ਦੇ, ਉੱਥੇ ਕੀ ਹਾਲ ਬਣਦਿਆ ਹੋਊਗਾ।
ਕੀ ਬਣ ਗਿਆ। ਹਾਂ,
ਹੈ
ਅਜੇ ਉੱਤੇ ਬੱਦਲ ਆ ਸਾਰੇ
ਬਹੁਤ ਬੱਦਲ ਉੱਤੇ, ਸੂਰਜ ਵੀ ਲੁਕ ਗਿਆ ਵਾ। ਤੁਸੀਂ ਮੋਟਰ ਦਾ ਹਾਲ ਵੇਖ, ਉਹਨੇ ਡਿੱਗ ਜਾਣਾ ਵਾ।
ਤੇ ਮੋਟਰ ਤੇ ਹੀ।
ਵੇਖ ਸਕਦੇ ਤੁਸੀਂ
ਆਹ ਚੈੱਕ ਕਰੋ ਪਾਣੀ ਕਿੰਨਾ ਵਾ,
ਪਾਣੀ ਬਹੁਤ ਆ, ਝੋਨਾ ਬਸ ਡੁੱਬਣ ਹੀ ਵਾਲਾ ਆ।
ਝੋਨਾ ਡੁੱਬਣੀ ਵਾਲੇ ਹੋਏ ਆ ਬਾਕੀ।
ਉੱਥੇ ਅੱਗੇ ਤੁਹਾਨੂੰ ਅਸੀਂ ਵਿਖਾ ਕੇ ਲਿਆਏ ਆ। ਇੱਥੇ ਵੇਖੋ ਆ ਖੂਹ ਦੇ ਲਾਗੇ ਜਿਹੜੀ ਮਿੱਟੀ ਆ, ਇਹ ਖਿਸਕਣ ਦੀ ਹੌਲੀ ਹੌਲੀ।
ਇਹ ਖਿਸਕ ਚੁੱਕੀ ਆ
ਵੇਖੋ ਵੇਖੋ ਜੀ ਖੂਹ ਜਿਹੜਾ ਵਾ, ਇਹ ਖੂਹ ਬਹੁਤ ਡੂੰਘਾ ਆ।
ਸਾਰੀ, ਆ ਖੂਹ ਸਾਰਾ ਭਰਿਆ ਪਿਆ ਵਿੱਚੋਂ। ਇਹ ਅੱਜ ਦਾ ਨਹੀਂ ਆ, ਇਹ ਬਹੁਤ ਪੁਰਾਣਾ ਖੂਹ ਆ।
ਇਹ ਬਹੁਤ ਪੁਰਾਣਾ, ਬਹੁਤ ਹੀ ਜ਼ਿਆਦਾ ਪੁਰਾਣਾ ਖੂਹ ਆ।
ਇੱਧਰ ਸਾਰੇ ਪੈਲੀਆਂ ਸਾਰੀਆਂ ਡੁੱਬ ਚੁੱਕੀਆਂ ਵਾ ਤੇ ਇੱਧਰ ਬੱਦਲ ਫੇਰ ਕਿੰਨਾ ਚੜ ਕੇ ਆ ਗਿਆ ਵਾ।
ਦੇਖ ਸਕਦੇ ਬੱਦਲ ਵੇਖ ਸਕਦੇ ਜੇ, ਬੱਦਲ ਨੇ ਇਹਦੇ ਹੱਦ ਹੀ ਕੀਤੀ ਪਈ ਆ।
ਬੱਦਲ ਫੇਰ ਕਿੰਨਾ ਚੜ ਕੇ ਆ ਗਿਆ ਬੱਦਲ, ਤੇ ਮੀਂਹ ਦੀ ਸੰਭਾਵਨਾ ਅਜੇ ਹੋਰ ਵੀ ਬਥੇਰੀ ਆ। ਇੱਧਰ ਵਿਖਾ ਮਾੜਾ ਜਿਹਾ ਖੂਹ ਚੈੱਕ ਕਰ।
ਵੇਖ ਸਕਦੇ ਖੂਹ ਕਰੋ ਚੈੱਕ।
ਪਿੱਛੇ ਹੋ ਗਈ
ਵੇਖੋ ਜੀ ਆ ਮਿੱਟੀ ਦਾ ਵੇਖੋ, ਮਿੱਟੀ ਘੱਟੋ ਘੱਟ ਵੀ ਵੇਖੋ ਵੇਖੋ ਮਿੱਟੀ ਹੌਲੀ ਹੌਲੀ ਜਿਹੜੀ ਆ, ਵੇਖੋ ਪੈਰ ਜਿਹੜਾ ਖੁੱਭਣ ਦਿਆ ਪੂਰਾ।
ਆਏ। ਇੱਧਰ ਵਿਖਾ ਬੱਦਲ ਕਿੰਨਾ ਚੈੱਕ,
ਬੱਦਲ ਕਰੋ ਚੈੱਕ, ਚੌਵੇਂ ਬੰਨੇ ਬੱਦਲ ਆ, ਚੌਵੇਂ ਬੰਨੇ ਚੌਵੇਂ ਬੰਨੇ ਬੱਦਲ ਆ।
ਇੱਧਰ ਸਾਰੇ ਬੱਦਲ ਆ ਗਿਆ ਜਿੰਨਾ ਵੀ ਹੈਗਾ।
ਵੇਖੋ ਚਲੋ ਤੁਸੀਂ ਆ ਵੇਖ ਸਕਦੇ ਜੇ, ਇਹ ਵੀ ਇੱਕ ਹਿਸਾਬ ਦਾ ਖੂਹ ਹੀ ਆ। ਆਹ ਚਾਰ ਪਾਇਆ ਜੇ, ਤੁਸੀਂ ਹਿਸਾਬ ਲਾ ਲਓ ਚਾਰ ਦਾ ਜਿਹੜਾ ਟੋਆ ਕਿੰਨਾ ਡੂੰਘਾ ਪੁੱਟੀ ਦਾ, ਤੇ ਟੋਏ ਦੇ ਹਿਸਾਬ ਨਾਲ ਦੀ ਪਾਣੀ ਵੇਖ ਲਓ ਕਿੰਨਾ ਚਾੜਾ ਆ ਜੀ। ਵੇਖੋ ਆ ਕਮਾਲ ਲੱਗਾ ਹੈ ਲਾਗੇ ਹੀ,
ਤੇ ਮੀਂਹ ਵੀ ਸ਼ੁਰੂ ਹੋ ਗਿਆ ਏ,
ਬੱਦਲ ਜਿਹੜਾ ਬਹੁਤ ਜ਼ਿਆਦਾ ਆ।
ਮੀਂਹ ਸ਼ੁਰੂ ਹੋ ਗਿਆ ਵਾ ਤੇ ਪੈਲੀਆਂ ਗਈਆਂ।
ਤੇ ਇਹ ਹਿਸਾਬ ਲਾ ਲਓ ਤੁਸੀਂ ਕਿ ਚਾਰ ਫੁੱਟ ਦੇ ਚਾਰ ਫੁੱਟ ਪਾਣੀ ਚਾੜਾ ਆ ਜੀ ਇੱਧਰ ਵੀ। ਵੇਖ ਲਓ ਤੁਸੀਂ ਪੈਂਦੇ ਆ ਇੱਧਰ ਪੈਂਦੇ ਆ। ਪਹਿਲਾਂ
ਲੋ ਮਿੱਤਰੋ, ਪਹੁੰਚ ਗਏ ਆਪਾਂ ਆਪਣੇ ਪਿੰਡ ਵਾਲੇ ਸੂਏ ਤੇ। ਤੇ ਇੱਧਰ ਹੀ ਬਥੇਰਾ ਪਾਣੀ ਚੜਿਆ ਆ। ਪਹਿਲੇ ਸਾਡੀ ਗਰਾਊਂਡ ਹੁੰਦੀ ਵਾ, ਵੇਖੋ ਪਾਣੀ ਕਿੰਨਾ ਚੜਿਆ ਇਹਦੇ 'ਚ।
ਸਾਡਾ ਨੈਟ ਵੀ ਹੁੰਦਾ ਸੀ, ਉਹ ਖਰਾਬ ਹੋ ਗਿਆ।
ਆਹ ਸਾਰਾ ਇੱਥੇ ਲੱਗਾ ਹੁੰਦਾ ਸੀ ਤੇ ਤੋਂ ਗਾੜੀ ਉਹ ਪਰਲੀ ਸਾਈਡ ਛੱਪੜ ਆ, ਉਹ ਵੀ ਸਾਰਾ ਡੁੱਬਿਆ ਪਿਆ ਵਾ।
ਤੇ ਝੋਨਾ ਵੇਖੋ ਤੁਸੀਂ ਇੱਧਰ
ਤੇ ਆ ਝੋਨਾ ਵੀ ਐ ਸਾਰਾ ਡੁੱਬਿਆ ਪਿਆ, ਨੱਕੋ ਨੱਕ ਹੋਇਆ ਪਿਆ। ਇੱਧਰ ਗਾੜੀ ਮੀਂਹ ਵੀ ਆ ਚੁੱਕਿਆ ਫੇਰ, ਬੱਦਲ ਉੱਤੇ ਤੁਸੀਂ ਫੇਰ ਵੇਖ ਸਕਦੇ ਜੇ। ਤੇ ਮੀਂਹ ਫੇਰ ਆ ਚੁੱਕਿਆ
ਆਹ ਜਿਹੜੇ ਖੰਭੇ ਵੇਖੋ ਤਾਂ ਤੁਹਾਡੇ ਸਾਹਮਣੇ ਆ, ਉਹ ਖੰਭਾ ਜਿਹੜਾ ਉਹ ਸਾਹਮਣੇ ਗੱਡਿਆ ਆ
ਸਾਹਮਣੇ। ਉਹ ਵੇਖੋ ਕਿੱਡਾ ਕੁ ਰਹਿ ਗਿਆ ਖੰਭਾ ਇੱਕ।
ਵੇਖੋ। ਤੇ
ਇੱਧਰ ਕੀ ਕੁਝ ਬਣਿਆ ਪਿਆ ਵਾ।
ਆਹ ਬੱਕਰੀਆਂ ਵਾਲੀ ਬਣਾਈ ਝੌਂਪੜੀ ਤੇ ਉਹ ਵੀ ਖਰਾਬ ਹੋ ਗਈ ਜੇ।
ਆ ਇੱਧਰ ਆ ਸੂਏ ਦੀ ਇੱਧਰ ਪੂਰਾ ਮੀਂਹ ਫੇਰ ਸ਼ੁਰੂ ਹੋ ਚੁੱਕਿਆ ਵਾ ਤੇ ਜਾਣ ਦੇਣ ਗਾੜੀ ਇੱਧਰ।
ਗਾੜੀ ਜਿੱਦਾਂ ਤੁਹਾਨੂੰ ਹੁਣ ਉੱਥੇ ਵਿਖਾਉਂਦੇ ਆ, ਉੱਧਰ ਸਾਡੇ ਘਰਾਂ 'ਚ ਵੀ ਪਾਣੀ
ਝੋਨਾ ਕੰਧ ਕੰਧ ਡੇਗੀ
ਆਹ ਕੰਧ ਵੀ ਡਿੱਗ ਗਈ, ਕੀ ਕੋਈ ਕੰਧ ਹੁੰਦੀ ਏ।
ਇਹ ਤੁਸੀਂ ਹਿਸਾਬ ਲਾ ਸਕਦੇ ਜੇ ਆਪਣੇ ਇੱਥੇ ਇੰਨਾ ਖਰਾਬ ਹੋਇਆ ਵਾ ਤੇ ਜਿਹੜੇ ਉੱਧਰ ਵਿਚਾਰੇ ਜਿਹੜੇ ਹੜ੍ਹ ਆਏ ਜਿੱਧਰ ਜ਼ਿਆਦੇ, ਉਹਨਾਂ ਦਾ ਕੀ ਹਾਲ ਬਣਦਾ ਹੋਊਗਾ। ਆਹ ਛੱਪੜ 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 ਤੋਂ ਲਾ ਲਓ, ਛੱਪੜ ਬਹੁਤ ਨੀਵਾਂ ਹੁੰਦਾ ਸੀ ਤੇ ਛੱਪੜ ਵੇਖ ਲਓ ਵੀ ਮੀਂਹ ਆ ਗਿਆ ਫੇਰ, ਇਹ ਮੀਂਹ ਬਹੁਤ ਛੱਪੜ, ਇਹ ਮੀਂਹ ਅੱਜ ਪੈ ਗਿਆ ਪਾਣੀ ਸੜਕ ਤੇ ਆ ਜਾਣਾ ਸਾਰਾ।
ਆਹ ਵੇਖੋ ਕੀ ਬਣਿਆ ਏ। ਵੇਖ ਲਓ, ਨੱਕੋ ਨੱਕ ਭਰ ਗਿਆ ਉੱਤੇ ਵੀ। ਆਹ ਫੇਰ ਆ ਗਿਆ ਮੀਂਹ। ਇਹ ਸਾਰਾ ਆ ਵੇ ਉਹ ਪਰਲਾ ਛੱਪੜੀ ਪੂਰਾ ਨੱਕੋ ਨੱਕ ਹੋਇਆ।
ਹਾਂਜੀ, ਆਹ ਲੋਕਾਂ ਦੇ ਉਹ ਜਿੰਦਰੇ ਵੱਜ ਗਏ, ਚਲ ਗਏ ਇੱਥੋਂ,
ਇੱਧਰ ਲੋਕਾਂ ਦੇ ਘਰਾਂ 'ਚ ਪਾਣੀ ਚਲ ਗਿਆ, ਇੱਧਰ ਲੋਕਾਂ ਨੇ ਜਿੰਦਰੇ ਮਾਰ ਲਏ ਆ ਤੇ ਖਿਲਾਰ ਨਹੀਂ।
ਚਲ ਗਏ ਇੱਥੋਂ।
ਆਹ ਵੇਖੋ ਘਰਾਂ 'ਚ ਪਾਣੀ ਗਿਆ ਲੋਕਾਂ ਦੇ।
ਉਹ ਬੰਨ ਮਾਰਿਆ ਉਹਨਾਂ ਵਿਚਾਰਿਆਂ ਨੇ ਹੁਣ।
ਆਹ ਵੇ ਕੀ ਕੀਤਾ ਪਿਆ ਇੱਧਰ ਸਾਰੇ ਆਹ ਝੋਨਾ ਵੇਖੋ ਡੁੱਬਾ ਪਿਆ।
ਆਹ ਝੋਨਾ ਵਿਖਾ, ਦੇਖੋ ਗਾਇਸ,
ਕੀ ਕਰੇ ਹੁਣ, ਮੀਂਹ ਫੇਰ ਆ ਗਿਆ ਵਾ ਤੇ ਹੁਣ ਸਾਰਾ ਕੁਝ ਹੀ ਤੁਹਾਨੂੰ ਵਿਖਾਤਾ।
ਬਹੁਤ ਜ਼ੋਰਾਂ ਜ਼ੋਰਾਂ ਨਾਲ ਆਉਣ ਡਿਆ। ਇੱਧਰ ਵੇਖੋ, ਇੱਧਰ ਆਪਣੇ ਜਿਹੜੇ ਮੁਸਲਮਾਨ ਜਿਹੜੇ ਗੁੱਜਰ ਬਹਿੰਦੇ ਉੱਥੇ ਬੈਠੇ ਸੀ ਤੇ ਉਹ ਵਿਚਾਰੇ ਹੁਣ ਚਲ ਗਏ ਹੁਣ।
ਇੱਧਰ ਗਾੜੀ ਵੀ ਵੇਖੋ, ਆਹੋ ਇੱਥੇ ਇਹ ਕੀ ਕੁਝ ਬਣ ਗਿਆ। ਇੱਥੇ ਵੀ ਪਾਣੀ ਪੂਰਾ ਆ ਚੁੱਕਿਆ, ਇੱਧਰ ਕੰਧ ਵੀ ਡਿੱਗ ਚੁੱਕੀ ਆ ਤੇ ਪਾਣੀ ਪੂਰਾ ਆ ਗਿਆ, ਲੋਕਾਂ ਦੇ ਘਰਾਂ 'ਚ ਵੜ ਗਿਆ ਵਾ।
ਹਾਂਜੀ
ਤੇ ਏਦਾਂ ਕਈਆਂ ਦੇ ਨਹਿਰਾਂ ਟੁੱਟੀਆਂ ਵਾ, ਕਈਆਂ ਦੇ ਕੁਝ ਹੋਇਆ।
ਹਾਂਜੀ, ਕਈਆਂ ਦੀਆਂ ਛੱਤਾਂ ਵੀ ਜਿਹੜੀਆਂ ਛੱਤਾਂ ਬਾਲਿਆਂ ਦੀਆਂ ਪਈਆਂ ਉਹ ਵੀ ਡਿੱਗ ਗਈਆਂ।
ਸਾਡੇ ਇੱਥੇ
ਸਾਡੇ ਬਹੁਤ ਮਾਤੜ ਬੰਦੇ ਉਹਨਾਂ ਦੀ ਛੱਤ ਡਿੱਗ ਗਈ ਆ ਤੇ ਹੁਣ ਸਮਾਨ ਚੁੱਕਿਆ ਵਿਚਾਰਿਆਂ ਨੇ।
ਇਹ ਦੋ ਦਿਨ ਹੀ ਹੋਇਆ ਮੀਂਹ ਪੈਂਦੇ ਨੂੰ ਤੇ ਆਹ ਕੁਝ ਬਣ ਗਿਆ।
ਹਾਂਜੀ, ਤੇ ਜੇਕਰ ਕਰੇ ਬਾਬਾ ਭਲੀ ਕਰੇ, ਮੀਂਹ ਨਾ ਹੀ ਪਵੇ ਹੁਣ।
ਬਾਕੀ ਹੁਣ ਗਾੜੀ ਇਹ ਪਿੰਡ ਦੇ ਸਾਡੇ ਬਾਹਰ ਵਾਲਿਆ ਗਾੜੀ ਗਾੜੀ ਕੁਝ ਹੋਊਗਾ ਤੇ ਵਿਖਾਵਾਂਗੇ ਹੁਣ ਏਦਾਂ ਹੀ।
ਆ ਪਿੰਡ ਦੀ ਫਿਰਨੀ ਏ, ਪਿੰਡ ਭੋਜੀਆਂ, ਜ਼ਿਲ੍ਹਾ ਤਰਨਤਾਰਨ। ਗਾੜੀ ਅਜੇ ਬਚਾ ਕਿਉਂਕਿ ਪਿੱਛੇ ਛੱਪੜ ਆ ਤੇ ਛੱਪੜ ਬਹੁਤ ਜ਼ਿਆਦਾ
ਸਾਰੇ ਕਿਤੇ ਪਾਣੀ ਪਾਣੀ ਆ ਤੇ
ਪਾਣੀ ਪਾਣੀ ਹੋਇਆ ਪਿਆ ਏ। ਤੇ ਮਿੱਤਰੋ ਰੱਬ ਅੱਗੇ ਅਰਦਾਸ ਕਰੋ ਵੀ ਮੀਂਹ ਰੱਬਾ ਨਾ ਹੀ ਪਾਈ ਹੁਣ।
ਮੀਂਹ ਜਿੱਦਾਂ ਫੇਰ ਚਾਲੂ ਹੋ ਗਿਆ ਵਾ।
ਹਾਂਜੀ,
ਆ ਮਿੱਤਰੋ ਸਾਡੇ ਪਿੰਡ ਦੀ ਰੋਹੀ ਜੇ, ਉਹ ਤੇ ਸੂਆ ਹੀ, ਇਹ ਰੋਹੀ ਆ, ਇਹ ਖਾਲੀ ਹੁੰਦੀ ਤੇ ਅੱਜ ਵੇਖ ਲੋ,
ਇਹ ਚਾਹੇ ਪਤਾ ਨਹੀਂ ਕਿੰਨੇ ਸਾਲ ਹੋ ਗਏ ਚ ਪਾਣੀ ਨਹੀਂ ਆਇਆ। ਅਗਲੇ ਬੰਨੇ ਤਿੰਨ ਪੁੱਲ ਤਿੰਨੇ ਟੁੱਟ ਗਏ ਜੇ,
ਆਹ ਤੇ ਆਹ ਵੇਖ ਲੋ, ਪਾਣੀ ਚੈੱਕ ਕਰੋ ਤੁਸੀਂ।
ਨੱਕੋ ਨੱਕ ਹੋਈ ਵੇ ਜੇ ਰੋਈ।
ਇਹਦੇ 'ਚ ਪਾਣੀ ਪਹਿਲੇ ਮਾਸਾ ਨਹੀਂ ਹੁੰਦਾ ਸੀ ਤੇ ਹੁਣ ਹੁਣ ਵੇਖੋ ਕਿੰਨਾ ਪਾਣੀ ਚੜਿਆ ਜੇ।
ਸੁੱਕੀ ਹੁੰਦੀ ਸੁੱਕੀ ਹੁੰਦੀ ਸੀ ਇਹ ਤੇ ਪਾਣੀ ਤੁਸੀਂ ਵੇਖ ਸਕਦੇ ਆ
ਆਹ ਇੱਧਰ ਵੀ ਕੀ ਬਣਿਆ ਪਿਆ।
ਤੁਹਾਡੇ ਸਾਹਮਣੇ ਕਿ ਜਿਹੜੀ ਚੀਜ਼ ਨਹਿਰ ਜਾਂ ਰੋਈ ਵਗਦੀ ਹੋਵੇ ਉਹ ਚ ਘਾਹ ਫੂਟ ਨਹੀਂ ਝੁਕਦਾ ਤੇ ਇਹ ਵਗਦੀ ਨਹੀਂ।
ਆਹ
ਇਹ ਚ ਵੇਖੋ ਤੁਹਾਡੇ ਸਾਹਮਣੇ ਬੂਟੀ ਕਿੰਨੀ ਉੱਚੀ ਆ ਤੇ ਇਹ ਚ ਅੱਜ ਹੀ ਇਹ ਚ ਰਾਤ ਤੋਂ ਰਾਤ ਜਿਹੜਾ ਪਾਣੀ ਆ ਉਹ ਆ ਗਿਆ ਏ।
ਇਹ 'ਚ ਤੇ ਪਾਣੀ ਬਹੁਤ ਆ, ਵੇਖੋ ਕਿੱਥੇ ਚੜ ਗਿਆ।
ਆਹ ਵੀ ਝੋਨਾ ਜਿਹੜਾ ਇਹ ਇਹ ਚ ਵੀ ਪਾਣੀ ਬਹੁਤ ਗਿਆ ਏ ਝੋਨੇ 'ਚ।
ਆਹ ਝੋਨੇ 'ਚ ਬਥੇਰਾ ਪਾਣੀ ਆ ਗਿਆ, ਆਹ ਵੇਖ ਸਕਦੇ ਇੱਥੋਂ ਤੁਸੀਂ। ਉਹ ਬਾਕੀ ਤੁਹਾਨੂੰ ਵਿਖਾਤਾ ਏ।
ਤੇ ਇਹ ਹੁਣ
ਮੀਂਹ ਫੇਰ ਚਾਲੂ ਹੋ ਗਿਆ ਏ।
ਮੀਂਹ ਫੇਰ ਕਿਣ ਮਿਣ ਬੁਰੀ ਚੱਲ।